ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਅਮਰ ਭਾਦੜਾ। ਇੱਕ ਤੁਹਾਡੇ ਨਾਲ ਬਹੁਤ ਹੀ ਰੌਚਕ ਗੱਲ ਕਰਨੀ ਹੈ। ਬੜੀ ਗੱਲ ਬਹੁਤ ਵਧੀਆ ਹੈ। ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀ ਗੱਲ ਹੈ ਇਹ। ਤੇ ਉਦੋਂ ਜਦੋਂ ਰਿਸ਼ਤੇ ਕਰਨ ਜਾਂਦੇ ਹੁੰਦੇ ਕਿਤੇ, ਰਿਸ਼ਤੇ ਦੇਖਣ ਵਾਸਤੇ ਬੜੀ ਸੂਝ ਨਾਲ, ਬੜੀ ਬੂਝ ਨਾਲ ਸਾਰਾ ਕੁਝ ਵੇਖਦੇ ਹੋ ਤੇ ਬੰਦਾ ਕੀ ਕੰਮ ਕਰਦਾ, ਕਿਹੋ ਜਿਹਾ ਕਾਰੋਬਾਰ ਹੈ, ਕਿਹੋ ਜਿਹੀ ਗੱਲਬਾਤ ਹੈ, ਹਰ ਪੱਖ ਤੋਂ ਦੇਖਦੇ, ਹਰ ਐਂਗਲ ਤੋਂ ਦੇਖਦੇ ਤੇ ਪਰਖ ਕਰਨ ਵਾਲੇ, ਨਿਰਖ ਕਰਨ ਵਾਲੇ ਬੰਦੇ ਡੰਗਰਾਂ, ਵੱਛਿਆਂ, ਪਸ਼ੂਆਂ ਤੋਂ ਦੇਖ ਲੈਂਦੇ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਕਾਰੋਬਾਰ ਹੈ, ਕਿੱਡੀ ਕੁ ਇਹਨਾਂ ਦੀ ਗੱਲਬਾਤ ਹੈ। ਹੋਇਆ ਕਿ ਘਟਨਾ ਇਸ ਤਰ੍ਹਾਂ ਦੀ ਵਾਪਰੀ ਇੱਕ ਕਿ ਪੱਤਰਕਾਰ ਗਏ, ਕੁੜੀ ਦਾ ਪਿਓ ਤੇ ਕੁੜੀ ਦਾ ਮਾਮਾ। ਉਹਦੇ ਵਿੱਚ ਹੋਇਆ ਕੀ ਕਿ ਜਦੋਂ ਰਿਸ਼ਤਾ ਕਰਨ ਗਏ, ਬੜਾ ਉਹਨਾਂ ਦਾ ਦੇਖਿਆ ਜਦੋਂ ਤਾਮ ਝਾਮ, ਬੜਾ ਸਾਜੋ ਸਮਾਨ, ਬਹੁਤ ਕੁਛ ਘਰੇ ਡੰਗਰ ਵੱਛਾ, ਅੱਜ ਤੋਂ ਪੰਜਾਹ ਸਾਲ ਪਹਿਲਾਂ ਜਿਹੜੇ ਹਿਸਾਬ ਨਾਲ ਹੁੰਦਾ ਸੀਗਾ। ਤੇ ਜਦੋਂ ਦੇਖਿਆ ਤੇ ਦੇਖਦੇ ਗੱਲਬਾਤ ਕਰ ਰਹੇ, ਕਹਿੰਦੇ ਮੁੰਡਾ ਬੁਲਾਓ। ਮੁੰਡਾ ਖੇਤੋਂ ਆ ਗਿਆ, ਮੁੰਡਾ ਬੁਲਾਇਆ ਗਿਆ। ਜਦੋਂ ਬੁਲਾਇਆ ਤੇ ਵੇਖਿਆ ਵੀ ਮੁੰਡਾ ਠੀਕ ਹੈ, ਸੋਹਣਾ ਸੁਨੱਖਾ ਹੈ। ਗੱਲਾਂ ਕਰਦੇ ਰਹੇ, ਚਾਹ ਪਾਣੀ ਪੀਤਾ। ਚਾਹ ਪਾਣੀ ਪੀਣ ਤੋਂ ਮਗਰੋਂ ਤੇ ਗੱਲ ਚੱਲਦੀ ਰਹੀ। ਉਹ ਕੁੜੀ ਦਾ ਮਾਮਾ ਉਹ ਕੁੜੀ ਦੇ ਪਿਓ ਨੂੰ ਕਹਿਣ ਲੱਗਿਆ ਵੀ ਗੱਲ ਅਸਲ 'ਚ ਇਹ ਹੈ ਵੀ ਆਪਾਂ ਉਰੇ ਨਹੀਂ ਕੁੜੀ ਦਾ ਰਿਸ਼ਤਾ ਕਰਦੇ। ਉਹ ਕਹਿੰਦਾ ਵੀ ਕਿਉਂ? ਕਾਰਨ ਇਹ ਹੈ, ਕਹਿੰਦਾ ਵੀ ਜਿਹੜਾ ਆਹ ਕੁੱਤਾ ਹੈ, ਇਹਦੀ ਝਾਕਣੀ ਠੀਕ ਨਹੀਂ। ਉਹ ਕਹਿੰਦਾ ਯਾਰ ਕਮਾਲ ਦੀ ਗੱਲ ਹੈ, ਆਪਾਂ ਰਿਸ਼ਤਾ ਕੁੱਤੇ ਨੂੰ ਕਰਨਾ, ਕਰਨਾ ਤਾਂ ਆਪਾਂ ਮੁੰਡੇ ਨੂੰ ਹੈ। ਉਹ ਕਹਿੰਦਾ ਨਹੀਂ, ਤੂੰ ਗੱਲ ਮੇਰੀ ਨੂੰ ਸੁਣ ਵੀ ਆਪਾਂ ਰਿਸ਼ਤਾ ਕਰਨਾ ਨਹੀਂ ਹੈ ਕਿਉਂਕਿ ਕੁੱਤੇ ਦੀ ਝਾਕਣੀ ਠੀਕ ਨਹੀਂ। ਕਹਿੰਦਾ ਕਿਉਂ, ਕੁੱਤੇ ਦੀ ਝਾਕਣੀ ਕਿਵੇਂ ਦੀ ਹੈ? ਇਹ ਕਹਿੰਦਾ ਕੁੱਤੇ ਦੀ ਝਾਕਣੀ ਮੀਟ ਖਾਣ ਵਾਲੀ ਹੈ। ਜੇ ਕਹਿੰਦਾ ਇਹ ਜੱਟ ਮੀਟ ਖਾਂਦੇ ਨੇ, ਇਹਦਾ ਮਤਲਬ ਇਹ ਵੀ ਸੁਭਾਵਿਕ ਹੈ ਕਿ ਸ਼ਰਾਬ ਵੀ ਪੀਂਦੇ ਨੇ। ਜੇ ਸ਼ਰਾਬ ਪੀਂਦੇ ਹੈ ਤਾਂ ਫਿਰ ਬਸ ਇਹ ਜਦੋਂ ਹੁਣ ਅੱਡੋ ਅੱਡੀ ਹੋ ਗਏ, ਫਿਰ ਬਹੁਤ ਪ੍ਰੋਬਲਮ ਖੜ੍ਹੀ ਹੋ ਜੂ, ਬਹੁਤ ਔਖਾ ਹੋ ਜੂ। ਕੁੜੀ ਨੂੰ ਵੇਖ ਲੈ ਤੂੰ, ਤੇਰੀ ਮਰਜ਼ੀ ਹੈ। ਕਹਿੰਦਾ ਯਾਰ ਊਂ ਹੀ ਮਰੀ ਜਾਂਦਾ ਤੂੰ ਤਾਂ ਗੱਲਾਂ, ਇਹ ਕੋਈ ਗੱਲ ਹੈ ਕਰਨ ਵਾਲੀ ਗੱਲ ਵੀ ਕਿੱਥੇ ਕੁੱਤੇ ਦੀ ਗੱਲ, ਕਿੱਥੇ ਕੁੜੀ ਦੀ ਗੱਲ। ਉਹ ਕਹਿੰਦਾ ਜੀ ਗੱਲ ਮੁੱਕਦੀ ਕਰੋ ਵੀ ਰਿਸ਼ਤਾ ਉੱਥੇ ਕਰਤਾ। ਜਦੋਂ ਰਿਸ਼ਤਾ ਕੀਤਾ, ਕੁੜੀ ਵਿਆਹੀ ਗਈ, ਕੁੜੀ ਆਉਣ ਜਾਣ ਲੱਗ ਗਈ। ਬਸ ਉਹਨਾਂ ਦੇ ਤਾਂ ਉਵੇਂ ਜਿਵੇਂ ਚੱਲਣਾ ਸੀ, ਜਿਵੇਂ ਹੈਗਾ ਸੀ ਸਿਸਟਮ। ਤੇ ਫਿਰ ਅੱਡੋ ਅੱਡੀ ਹੋ ਗਏ। ਹੁਣ ਪ੍ਰਾਹੁਣਾ ਸ਼ਰਾਬੀ ਨਿਕਲਿਆ। ਫਿਰ ਸ਼ਰਾਬੀ ਜਦੋਂ ਨਿਕਲਿਆ, ਉਹ ਕਹਿੰਦੇ ਵੀ ਕੁੜੀ ਨੂੰ ਫਿਰ ਜ਼ਿਆਦਾ ਕੁੱਟਿਆ ਮਾਰਿਆ ਕਰੇ, ਘਰੇ ਗਰੀਬੀ ਵੀ ਆ ਗਈ। ਉਹ ਫਿਰ ਮਾਮਾ ਕਹਿਣ ਲੱਗਿਆ ਵੀ ਕਿਵੇਂ ਆ ਕੁੜੀ? ਉਹ ਕਹਿੰਦਾ ਯਾਰ ਗੱਲ ਤਾਂ ਤੇਰੇ ਲਈ ਹੋ ਗਈ। ਕਹਿੰਦਾ ਕੁੜੀ ਤਾਂ ਬਹੁਤ ਔਖੀ ਹੈ ਭਰਾਵਾ। ਕਹਿੰਦਾ ਹੁਣ ਭਾਈ ਤੂੜੀ ਤੰਦ ਵੀ ਅਸੀਂ ਛੱਡ ਕੇ ਆਉਂਦੇ ਹਾਂ, ਦਾਣਾ ਫੱਕਾ ਵੀ ਅਸੀਂ ਦੇ ਦੇ ਕੇ ਆਉਂਦੇ ਹਾਂ ਉੱਥੇ। ਇਸ ਕਰਕੇ ਜਿਹੜੇ ਨਿਰਖ ਤੇ ਪਰਖ ਕਰਨ ਵਾਲੇ ਲੋਕ ਸੀ ਪਹਿਲਾਂ, ਬੜੇ ਸਿਆਣੇ ਤੇ ਸੂਝਵਾਨ, ਇਸੇ ਕਰਕੇ ਉਹ ਰਿਸ਼ਤਿਆਂ ਦੀ ਪਹਿਲਾਂ ਪਹਿਚਾਣ ਕਰ ਲੈਂਦੇ ਤੇ ਲੋਕਾਂ ਦੀਆਂ ਕੰਧਾਂ ਦੇਖ ਕੇ ਦੱਸ ਦਿੰਦੇ ਵੀ ਰਿਸ਼ਤਾ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਨਹੀਂ। ਧੰਨਵਾਦ।